ਸ਼ਿੰਗਾਰ ਆਉਂਦਾ, ਫੋਟੋ ਨਾ ਕਰਿਓ, ਵੀਡੀਓ ਭਾਵੇਂ ਬਣਾ ਲਓ।
ਠੀਕ।
ਲਓ ਜੀ, ਜਿਹਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਪੰਜਾਬ ਸ਼ਿੰਗਾਰ ਬਾਬਾ ਖੇੜੀ ਆ ਚੁੱਕਿਆ ਵਾ।
ਪੰਜਾਬ ਸਿੰਗਾਰ ਦੀ ਐਸਾ ਪੂਰੀ ਚਰਚਾ।
ਆਹ ਘੋੜਾ ਚਰਚਾ 'ਚ।
ਲਿਆਈ, ਉਧਰ ਲਿਆਓ।
ਲੈ ਗੜਸ਼।
ਉਹਦਾ ਇਹ ਹੁੰਦੇ ਨੇ ਜਦੋਂ ਘੋੜੇ ਦਾ ਮੂੰਹ ਥੱਲੇ ਨੂੰ ਆਊਗਾ, ਕਿਸੇ ਘੋੜੇ ਇਹਨੂੰ ਲੈ ਕੇ ਕਿਸੇ ਘੋੜੇ ਨੂੰ ਵੇਖ ਲਿਓ ਜਾ ਕੇ।
ਕੋਈ ਕਮੀ ਨਹੀਂ ਘੋੜੇ 'ਚ, ਕੋਈ ਵੀ।
ਇਹ ਪੰਜਾਬ ਸਿੰਗਾਰ।
ਇਹ ਪੂਰੇ ਐਕਸੀਲੈਂਟ ਕੰਮ ਹੈ ਪੂਰੇ। ਉਹ ਜਿਹੜਾ 2 ਸਾਲ ਦਾ ਹੋ ਗਿਆ ਪੂਰੇ।
ਇਹਨੂੰ ਹੁਣ ਪੂਰਾ ਵਰਜਿਸ਼ ਕਰਾਓ।
ਹਾਂ, ਦੇਖ, ਹਾਂ, ਹੁਣ ਇਹਦੀ ਰਾਈਡਿੰਗ ਲੱਗੇ ਕਰਨੀ। ਉਹ ਫਿਰ ਹੁਣ 5 ਸਾਲ ਦਾ।
ਫਿਰ ਇਹ ਜ਼ਮੀਨ।
ਆ ਜਾਓ, ਤੁਹਾਨੂੰ ਮੈਂ ਇੱਕ ਹੋਰ ਦਿਖਾਵਾਂ ਇਹਦੇ। ਉਰੇ ਆਓ। ਪੁੱਠੇ ਮੈਂ ਅੱਛਾ ਪੂੰਛ ਦੇ ਮਗਰ ਖੜ ਕੇ ਨਾ, ਬਿਲਕੁਲ ਪੂੰਛ ਦੇ ਮਗਰ ਖੜ ਜਾਓ ਬਿਲਕੁਲ। ਦੇਖਿਓ ਪੁੱਠੇ ਤੋਂ, ਹਿਲਾਇਓ ਨਾ ਘੋੜਾ ਓਏ। ਦੇਖਿਓ ਪੂੰਛ ਤੋਂ ਮਾੜਾ ਜਿਹਾ ਵੀ ਢਿੱਡ ਦਿਖਦਾ ਕਿਸੇ ਪਾਸੇ ਪੁੱਠੇ ਤੋਂ। ਸਰਪੰਚ, ਪੂੰਛ ਦੇ ਮਗਰ ਖੜ ਕੇ ਦੇਖ ਜਾਵਾਂ ਜਮਾਂ ਦਿਖਦਾ ਕਿਸੇ ਪਾਸੇ।
ਬਹੁਤ ਵੱਡਾ।
ਆਈ ਨਹੀਂ ਹੁਣ ਦੂਰੋਂ।
ਪੁੱਤ, ਇਹਦੇ ਝੁੱਲ ਪਾ ਕੇ ਬੰਨ ਲਓ ਤੇ ਉਹਨੂੰ ਵਸੁੰਧਰਾ ਨੂੰ 15 ਮਿੰਟ ਪੂਰਾ ਡੱਕੋ। ਇਹਦੀ ਖੁਰਲੀ ਖਾਲੀ ਕਰ ਦਿਓ, ਪਾਣੀ ਪਿਆ ਦਿਓ, ਕਰ ਲਓ ਦਰਸ਼ਨ ਤੇ ਲੈ ਜਾ। ਫਿਰ ਇਹ ਤੇ ਰਾਈਡਿੰਗ ਕਰਨੀ। ਹੁਣ ਐ ਕਰੋ ਤੇ ਪਹਿਲਾਂ ਕਿਹੜਾ ਹੁਣ ਟਾਈਮ ਕੀ ਹੋ ਗਿਆ? ਜਾਂ ਤਾਂ ਫਿਰ ਇਹ ਕਰ, ਪੰਜਾਬ ਸਿੰਗਾਰ ਪਹਿਲਾਂ ਕੱਢ ਲੈਂਦੇ, ਇਹਦੇ ਝੁੱਲ ਪਾ ਲਿਆ।
ਦੇਖੀ ਉਹ ਭਰਾ।
ਝੁੱਲ ਪਾ ਲਿਆ।
ਬਾਬਾ, ਕਿੰਨਾ ਕੱਦ ਕਰ ਗਿਆ?
ਟੱਕ ਵੱਜ ਗਈ।
ਕੱਦ ਕਿੰਨਾ ਕਰ ਗਿਆ?
ਕਰਦੇ 68 ਕਰ ਗਏ।
60 ਇੰਚ।
68 ਇੰਚ ਕਰਦਾ।
ਹੁਣ ਤਾਂ ਉਹਦੇ ਟੀਕਾ ਤਾਂ ਸੁੱਜੀ ਬਤਾਉਣਗੇ ਨਾ।
ਇੰਜੈਕਸ਼ਨ ਲਾਇਆ? ਨਾ ਨਾ, ਮਸਲੇ ਆ ਮਸਲੇ ਉਦਾਂ ਹੀ ਉਦਾਂ ਨੂੰ ਝਾਕਦਾ ਆਖਦਾ। ਆ ਦੇਖੋ ਜੀ।
ਸ਼ੋ ਪੀਸ ਹੈ ਬਣਿਆ ਤਗੜਾ।
ਉਹ ਕਹਿੰਦਾ ਸੀ ਨਾ।
ਫੈਟੀ ਆ ਤਾਂ ਕਿਹੜੇ ਹੱਥ ਬਾਬਾ?
ਬਸ।
ਆਪਣੇ ਵੀ ਜ਼ਿਆਦਾ ਮੋਟਾ ਤੂੰ।
ਬਸ ਆ ਲੈ।
ਕਿਹੜੇ ਘੋੜੇ ਦਾ ਬੱਚਾ ਹੈ?
ਐਂ ਤਾਂ ਕਹਿੰਦਾ ਕਾਗਜ਼ ਵਰਗੀ ਹੈ। ਹਾਂ, ਆ ਤੁਸੀਂ ਤਾਂ ਰੱਖਦੇ ਜੀ। ਆ ਦੇਖਿਓ, ਸਕਿਨ ਫੜ ਕੇ ਦੇਖਿਓ ਯਾਰ, ਮਾਰੀ ਜਾਣੀਆਂ ਗੱਲਾਂ।
ਪੰਜਾਬ ਸ਼ਿੰਗਾਰੀ ਹੈ।
ਆ ਕੇ ਦੇਖ ਲਈ।
ਸਤਿ ਸ੍ਰੀ ਅਕਾਲ ਜੀ, ਪੰਜਾਬ ਸ਼ਿੰਗਾਰ ਜੀ।
ਬਹੁਤ ਚਰਚਾ ਜੀ ਤੁਸੀਂ।
ਨੱਕ ਤੇ ਨਾ ਹੱਥ ਲਾਓ, ਨੱਕ ਤੇ ਨਾ ਕਈ ਐਲਰਜੀ ਜੀ ਹੋ ਜਾਂਦੀ ਹੈ ਇਹਨੂੰ।
ਠੀਕ।
ਜ਼ੁਕਾਮ ਪਾਣੀ ਜਿਹਾ ਡਿੱਗੀ ਜਾਂਦਾ ਨਾ।
ਹਾਂ ਹਾਂ।
ਜ਼ੁਕਾਮ ਜੇ ਤੋਂ।
ਆਪਾਂ ਇੱਕ ਦੂਜੇ ਦੇ ਹੱਥ ਲਾਈ ਜਾਂਦੇ ਨਾ।
ਹਾਂ, ਹੋ ਜਾਂਦੀ ਹੈ।
ਸਹੀ ਗੱਲ ਹੋ ਜਾਂਦਾ ਉਹਨੂੰ।
ਬਾਬਾ ਜੀ, ਖੜਨਾ ਖੁੜਨਾ ਕਿਆ ਬਾਤ ਹੈ।
ਇਹ ਤਾਂ ਸ਼ੋਅ 'ਚ ਜਾ ਕੇ ਦੁੱਗਣਾ ਹੋ ਜਾਂਦਾ ਫਿਰ ਤਾਂ। ਇਹਦੇ ਵਰਗਾ ਸ਼ੋਅ 'ਚ ਜਾ ਕੇ ਤਾਂ ਐਂ ਕਹਿੰਦਾ ਮੇਰੇ ਵਰਗਾ ਹੈ ਨਹੀਂ।
ਇਹ ਤੋਂ ਪਤਲੀ ਸਕਿਨ ਦਾ ਬਾਬਾ ਫਿਰ ਕੀ ਹੋਊਗੀ?
ਕੀ ਹੋਊਗੀ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ ਲਓ।
ਫੋਟੋ ਕਰੀ।
ਉੱਥੇ ਹੀ ਖੜ ਜਾਂਦੀ ਆ ਤਾਂ ਉੱਥੇ ਹੀ ਛੱਪ ਜਾਂਦੀ ਆ। ਕੱਲੀ ਕੱਲੀ ਤਾਂ ਨਾੜ ਦਿਖਦੀ ਆ, ਦੇਖਿਓ।
ਸਾਰੇ ਮਸਲੇ ਦਿਸੀ ਜਾਂਦੇ ਆਪਾਂ।
ਕੱਲੇ ਕੱਲੇ ਮਸਲ, ਕੱਲੇ ਕੱਲੇ ਨਾੜ। ਹਜੇ 5 ਸਾਲ ਦਾ ਤਾਂ ਹੋਇਆ। ਤਿੰਨ ਸ਼ੋਆਂ ਚ ਪਾਇਆ, ਇੱਕ ਸ਼ੋਅ ਉੱਥੇ ਕਰਤਾ ਜਗਰਾਵਾਂ, ਇੱਕ ਸ਼ੋਅ ਚ ਚੈਂਪੀਅਨ ਆਫ ਚੈਂਪੀਅਨ ਬਣ ਗਿਆ
ਇੱਧਰ ਆ ਜਾ ਅੱਗੇ।
ਆ ਗਿਆ ਜੀ ਪੰਜਾਬ ਸ਼ਿਕਾਰ।
ਤੇ ਹੋਰ ਤਾਂ ਸ਼ੋਆਂ ਚ ਹੀ ਨਹੀਂ ਪਾਇਆ।
ਦੇਖੋ ਦੀਦਾ ਕੱਲਾ ਕੱਲਾ ਮਸਲਾ।
ਹੱਥ ਨਾ ਮਾਰ, ਹੱਥ ਨਾ ਮਾਰ।
ਪੰਜਾਬ ਛੱਡ ਦੇ ਪੁੱਤ, ਛੱਡ ਉਧਰ ਜਾ। ਵੀਰ ਜੀ, ਸਨੈਪ ਨਾ ਕਰੋ, ਵੀਡੀਓ ਬਣਾ ਲਓ।
ਉਹ ਵੀਡੀਓ ਬਣਾਈ।
ਸਨੈਪ ਡਿਲੀਟ ਕਰ ਦਿਓ।
ਨਾ ਨਾ ਕੋਈ
ਉਹ ਪਤਾ ਕੀ, ਘੋੜੇ ਦੀਆਂ ਮੂਵਮੈਂਟਾਂ ਜਿਵੇਂ ਹਿੱਲੀ ਜਾਂਦਾ ਘੋੜਾ, ਵੀਡੀਓ ਬਣਾ ਲਓ ਅੰਕਲ ਜੀ ਨਾਲ ਫਿਰ ਨਾਲੇ ਇੰਸਟਾ ਦੇ।
ਨਾ ਵੀਡੀਓ ਵੀਡੀਓ ਆਈ ਆਪਣੇ ਕੋਲ ਤਾਂ।
ਹਾਂ, ਵੀਡੀਓ ਇਦਾਂ ਖੜੇ ਦੀ ਹੁਣ ਦੇਖ ਕਿੰਨਾ ਸੋਹਣਾ ਖੜਾ, ਵੀਡੀਓ ਬਣਾ ਲਓ ਹੁਣ।
ਇਹਦਾ ਵੀਡੀਓ ਬਣਾਈ ਜਾਂਦਾ ਜੀ।
ਹਾਂ, ਵੀਡੀਓ ਬਣਾ ਲਓ।
ਕੋਈ ਫਰਕ ਨਹੀਂ, ਉਹ ਬਾਬਾ ਕਰੀ ਜਾਂਦੇ ਇੱਕ ਨਾਮ ਨਾਂ ਦਾ ਨਹੀਂ ਕਿਸੇ ਕੰਨੇ ਕੋਈ ਨਹੀਂ।
ਬਾਕੀ ਰੋਜ਼ ਜਾ ਕੇ ਚੈੱਕ ਕਰਿਆ ਉਹ ਆਪਣੇ ਘੋੜਿਆਂ ਦਾ ਪਤਾ ਲੱਗ ਜਾਂਦਾ।
ਹਾਂ, ਸਹੀ ਗੱਲ,
ਜੇ ਐਤਵਾਰ ਨੂੰ 7-800 ਬੰਦਾ ਆਉਂਦਾ ਤਾਂ ਸਾਰੇ ਕਿਤੇ ਦੇਖ ਕੇ ਫੇਰ ਹੀ ਆਉਂਦਾ।
ਸਹੀ ਗੱਲ ਆ ਬਾਬਾ, ਕੋਈ ਤਾਂ ਗੱਲ ਹੀ ਹੈ ਫਿਰ।
ਐਵੇਂ ਸਾਰਿਆਂ ਦੇ ਚੰਗੇ ਨੇ, ਆਪਾਂ ਤਾਂ ਕਿਸੇ ਨੂੰ ਨਿੰਦਦੇ ਨਹੀਂ। ਆਪਣੇ ਵਾਲਾ ਸਭ ਤੋਂ ਮਾੜਾ ਬਾਈ, ਆਪਾਂ ਇਹ ਕਹਿੰਦੇ ਹਾਂ। ਪਰ ਜੇ ਮਾੜਾ ਤਾਂ ਵੀ ਚਲੋ ਮੇਲਾ ਲੱਗਦਾ।
ਮੇਲਾ ਲੱਗਦਾ।
ਦੇਖ ਲਓ, ਦੇਖ ਲਓ, ਸਭ ਨੱਕ ਦੇਖ ਲਓ। ਤੁਸੀਂ ਉਦਾਂ ਹੀ ਜੀ ਮੈਨੂੰ 500 ਬੰਦਾ ਇਕੱਠਾ ਕਰੀ ਜਾਵੇ ਬਾਈ।
ਖਿੱਚਣਾ ਜ਼ਿਆਦਾ ਨਾ ਖਿੱਚ, ਤਾਂਹੀਓ ਤਾਂ ਮੜਿਆ ਨੂੰ ਕੁੜੇ।
ਬਾਕੀ
ਉਹੀ ਗੱਲ ਬਾਬਾ ਨੇ ਸੋਨਾ।
ਲੈ ਸਰਪੰਚ, ਤੈਨੂੰ ਅੱਜ ਰਾਈਡ ਵੀ ਕਰਾਉਣੇ ਆ। ਅਸਲੇ ਪਾ ਲਓ, ਝੁੱਲ ਪਾ ਲਓ ਪੁੱਤ ਕੰਡੇ ਵਾਲਾ ਪਾ ਕੇ ਤੇ। ਚਲੋ ਝੁੱਲ ਪਾ ਲਓ ਕਿਹਨੂੰ। ਪਹਿਲਾਂ ਪਾਣੀ ਪੂਣੀ ਪਿਆ ਲਓ ਮਾੜਾ ਜਿਹਾ। ਮੈਂ ਆਇਆ ਮਾੜਾ ਜਿਹਾ।
ਇਹਨੂੰ ਰੋਕਦਾ।
ਹੈ ਰੋਕਦਾ ਸਰਪੰਚ
ਰੋਕ ਲਾਂ। ਹਾਂਜੀ ਬਾਬਾ ਜੀ।
ਆ ਇਹਦੇ ਵਿੱਚ ਨਾ ਕਈ ਵਾਰ ਆ ਤਾਂ ਸਹੀ।
ਕੋਈ ਨਾ, ਕੋਈ ਨਾ, ਕੋਈ ਨਾ ਬਾਬੇ। ਗੱਲ ਸਹੀ ਹੈ ਬਾਬੇ ਦੀ।